ਖਬਰ Ludhiana ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Ludhiana ਦੇ ਵਿੱਚ ਧਾਰਾ 144 ਲਾਗੂ ਹੋ ਚੁੱਕੀ ਹੈ। ਜੀ ਹਾਂ, ਜ਼ਿਲ੍ਹਾ Ludhiana ਦੇ ਕੁਝ ਸੰਗਠਨਾਂ ਦੇ ਵੱਲੋਂ ਜ਼ਿਲ੍ਹਾ ਪੱਧਰ ਤੇ ਰੋਸ ਰੈਲੀਆਂ, ਧਰਨਿਆਂ ਤੇ ਸਮਾਰੋਹ ਕਰਨ ਦੀਆਂ ਯੋਜਨਾਵਾਂ ਬਣਾਈਆਂ ਜਾ ਰਹੀਆਂ ਨੇ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਉਤੇਜਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਦੇ ਕਾਰਨ ਗੈਰ ਸਰਕਾਰੀ ਤੇ ਸਰਕਾਰੀ ਸੰਪਤੀ ਨੂੰ ਨੁਕਸਾਨ ਤੇ ਕਾਨੂੰਨੀ ਸਥਿਤੀ ਨੂੰ ਵਿਗੜਨ ਦਾ ਡਰ ਬਣਿਆ ਰਹਿੰਦਾ ਹੈ, ਜਿਸ ਤੋਂ ਬਾਅਦ ਹੁਣ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਧਾਰਾ 144 ਲਾਗੂ ਕਰ ਦਿੱਤੀ ਗਈ ਹੈ ਤੇ ਧਾਰਾ 144 4 June ਤੱਕ ਰਹੇਗੀ ਤੇ ਕਿਸੇ ਪ੍ਰਕਾਰ ਦਾ ਕੋਈ ਧਰਨਾ ਪ੍ਰਦਰਸ਼ਨ ਕਰਨ ਦੀ ਮਨਜ਼ੂਰੀ ਨਹੀਂ ਦਿੱਤੀ ਜਾਵੇਗੀ। ਇਸ ਪ੍ਰਕਾਰ ਦੀਆਂ ਰੈਲੀਆਂ, ਦਿਖਾਵੇ, ਪ੍ਰਦਰਸ਼ਨ, ਧਰਨੇ ਕਰਨ ਤੇ ਅਜਿਹੀਆਂ ਗਤੀਵਿਧੀਆਂ ਕਰਨ ਦੇ ਲਈ 5 ਅਤੇ ਇਸ ਤੋਂ ਜ਼ਿਆਦਾ ਵਿਅਕਤੀਆਂ ਦੇ ਇਕੱਠਾ ਹੋਣ ਤੇ ਮੀਟਿੰਗ ਕਰਨ ਤੇ ਨਾਅਰੇਬਾਜ਼ੀ ਕਰਨ ਤੇ ਪ੍ਰਦਰਸ਼ਨ ਕਰਨ ਤੇ ਜਨਤਕ ਸ਼ਾਂਤੀ ਭੰਗ ਹੋਣ ਤੇ ਸਰਕਾਰੀ ਅਤੇ ਗੈਰ ਸਰਕਾਰੀ ਜਾਇਦਾਦ ਦੇ ਨੁਕਸਾਨ ਹੋਣ ਦਾ ਅੰਦੇਸ਼ਾ ਹੈ, ਜਿਸ ਤੋਂ ਬਾਅਦ ਜ਼ਿਲ੍ਹੇ ਦੇ ਵਿੱਚ ਧਾਰਾ 144 ਲਗਾ ਦਿੱਤੀ ਗਈ ਹੈ। ਦੱਸ ਦਈਏ ਕਿ ਹੁਣ ਜ਼ਿਲ੍ਹੇ ਦੇ ਵਿੱਚ 5 ਤੋਂ ਜ਼ਿਆਦਾ ਲੋਕ ਇਕੱਠੇ ਹੋ ਕੇ ਮੀਟਿੰਗਾਂ ਜਾਂ ਨਾਅਰੇਬਾਜ਼ੀਆਂ ਨਹੀਂ ਕਰ ਸਕਦੇ। ਉਹ ਲੋਕ ਜਿਹੜੇ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਦੇ ਨੇ, ਉਹਨਾਂ ਨੂੰ ਉਤੇਜਿਤ ਕਰਦੇ ਨੇ, ਧਰਨੇ ਪ੍ਰਦਰਸ਼ਨ ਕਰਵਾਉਂਦੇ ਨੇ, ਰੈਲੀਆਂ ਕਰਵਾਉਂਦੇ ਨੇ, ਉਹਨਾਂ ਦੇ ਲਈ ਖਾਸ ਖਬਰ ਹੈ। ਰੈਲੀਆਂ, ਦਿਖਾਵੇ, ਪ੍ਰਦਰਸ਼ਨ, ਧਰਨੇ ਆਦਿ ਤੇ ਰੋਕ ਲਗਾ ਦਿੱਤੀ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਤੇ 5 ਤੋਂ ਜ਼ਿਆਦਾ ਵਿਅਕਤੀ ਇਕੱਠੇ ਨਾ ਹੋਣ, ਇਸ ਤੇ ਵੀ ਰੋਕ ਲਗਾਈ ਗਈ ਹੈ ਤਾਂ ਕਿ ਅਮਨ ਤੇ ਕਾਨੂੰਨੀ ਵਿਵਸਥਾ ਬਣੀ ਰਹੇ। ਲੋਕਾਂ ਦੀ ਜਾਨ ਤੇ ਮਾਲ ਦੀ ਰੱਖਿਆ ਕਰਨ ਦੇ ਲਈ ਪੁਖਤਾ ਪ੍ਰਬੰਧ ਚੁੱਕਣੇ ਬੇਹੱਦ ਜ਼ਰੂਰੀ ਸਨ, Ludhiana ਪ੍ਰਸ਼ਾਸਨ ਦਾ ਇਹ ਕਹਿਣਾ ਹੈ, ਜਿਸ ਦੇ ਲਈ ਧਾਰਾ 144 ਲਗਾ ਦਿੱਤੀ ਗਈ ਹੈ ਤੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕੀਤਾ ਐਡੀਸ਼ਨਲ ਜ਼ਿਲ੍ਹਾ ਮੈਜਿਸਟ੍ਰੇਟ ਅਮਿਤ ਸਰੀਨ ਨੇ। ਆਦੇਸ਼ ਦਿੰਦੇ ਹੋਏ ਉਹਨਾਂ ਕਿਹਾ ਹੈ ਕਿ Ludhiana ਜ਼ਿਲ੍ਹੇ ਦੇ ਵਿੱਚ ਦਿਖਾਵਾ, ਰੈਲੀਆਂ, ਮੀਟਿੰਗ ਕਰਨਾ, ਧਰਨਾ, ਨਾਅਰੇਬਾਜ਼ੀ ਲਗਾਉਣਾ, 5 ਜਾਂ ਇਸ ਤੋਂ ਜ਼ਿਆਦਾ ਵਿਅਕਤੀਆਂ ਦੇ ਇਕੱਠੇ ਹੋਣ ਤੇ 4 June 2024 ਤੱਕ ਪਾਬੰਦੀ ਰਹੇਗੀ। ਤੁਸੀਂ 4 June 2024 ਤੱਕ ਨਾਅਰੇਬਾਜ਼ੀਆਂ, ਰੈਲੀਆਂ ਨਹੀਂ ਕਰ ਸਕਦੇ। ਦੱਸ ਦਈਏ ਕਿ ਇਹ ਆਦੇਸ਼ ਵਿਆਹ ਸ਼ਾਦੀਆਂ ਤੇ ਮਾਤਮ ਤੇ ਲਾਗੂ ਨਹੀਂ ਹੋਣਗੇ। ਅਜਿਹੇ ਵਿਸ਼ੇਸ਼ ਹਾਲਾਤਾਂ ਜਾਂ ਮੌਕਿਆਂ ਤੇ ਪ੍ਰਬੰਧਕਾਂ ਵੱਲੋਂ ਲਿਖਿਤ ਵਿੱਚ ਖੱਤ ਦੇ ਕੇ ਸੰਬੰਧਿਤ SDM ਤੋਂ ਲਿਖਿਤ ਮਨਜ਼ੂਰੀ ਲੈ ਕੇ ਪਬਲਿਕ ਮੀਟਿੰਗ ਕਰਨ ਅਤੇ ਧਾਰਮਿਕ ਪ੍ਰੋਗਰਾਮਾਂ ਦੀ ਮਨਜ਼ੂਰੀ ਨੂੰ ਤੈਅ ਸ਼ਰਤਾਂ ਦੇ ਅਨੁਸਾਰ ਕੀਤਾ ਜਾਵੇਗਾ। ਜੀ ਹਾਂ, ਜਿਨ੍ਹਾਂ ਦੇ ਵੱਲੋਂ ਧਾਰਮਿਕ ਪ੍ਰੋਗਰਾਮ ਕਰਨੇ ਨੇ ਜਾਂ ਵਿਆਹ ਸ਼ਾਦੀ ਪ੍ਰੋਗਰਾਮ ਕਰਨੇ ਨੇ ਜਾਂ ਫਿਰ ਮਾਤਮ ਤੇ ਕਿਸ ਤਰ੍ਹਾਂ ਦੇ, ਇਹ ਆਦੇਸ਼ ਉਹਨਾਂ ਤੇ ਲਾਗੂ ਨਹੀਂ ਹੋਣਗੇ, ਪਰ ਫਿਰ ਵੀ ਇੱਕ ਖਾਸ ਪੱਤਰ ਉਹਨਾਂ ਨੂੰ ਲੈਣਾ ਪਏਗਾ ਜਿਹੜੇ ਕਿ ਵੱਡੀਆਂ ਮੀਟਿੰਗਾਂ ਕਰਨਾ ਚਾਹੁੰਦੇ ਨੇ ਤੇ ਉਹ ਮੀਟਿੰਗਾਂ ਪਬਲਿਕ ਦੇ ਨਾਲ ਰਿਲੇਟ ਹੋਣ ਜਾਂ ਧਾਰਮਿਕ ਪ੍ਰੋਗਰਾਮਾਂ ਦੇ ਨਾਲ ਰਿਲੇਟ ਹੋਣ ਜਾਂ ਫਿਰ ਉਹਨਾਂ ਮੀਟਿੰਗਾਂ ਦਾ ਸਰਕਾਰ ਦੇ ਨਾਲ ਜਾਂ ਫਿਰ ਕਿਸੇ ਜਾਤੀਵਾਦ ਦੇ ਨਾਲ ਕੋਈ ਲੈਣਾ ਦੇਣਾ ਨਾ ਹੋਵੇ, ਜਿਸ ਦੇ ਨਾਲ ਭਾਈਚਾਰਕ ਸਾਂਝ ਖਰਾਬ ਨਾ ਹੋਵੇ, ਅਜਿਹੀਆਂ ਮੀਟਿੰਗਾਂ ਕਰ ਸਕਦੇ ਹੋ ਖਾਸ ਤਰ੍ਹਾਂ ਦਾ ਤੁਸੀਂ ਖੱਤ ਲਿਖ ਕੇ। ਦੱਸ ਦਈਏ ਕਿ ਇਸ ਤੋਂ ਇਲਾਵਾ ਉਪਰੋਕਤ ਸਥਿਤੀ ਕਾਰਨ ਪੈਦਾ ਹੋਣ ਵਾਲੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਆਦੇਸ਼ ਇੱਕ ਤਰਫਾ ਜਾਰੀ ਕੀਤੇ ਗਏ ਨੇ। ਇਹ ਆਦੇਸ਼ ਲਾਗੂ ਕਰਨ ਦੇ ਲਈ ਜ਼ਿਲ੍ਹੇ ਵਿੱਚ ਵਹੀਕਲ ਤੋਂ ਪ੍ਰਚਾਰ ਕੀਤਾ ਜਾਏਗਾ ਅਤੇ ਹੋਰ ਥਾਵਾਂ ਤੇ ਜਨਤਾ ਨੂੰ ਧਾਰਾ 144 ਲਾਗੂ ਹੋਣ ਸੰਬੰਧੀ ਨੋਟਿਸ ਚਿਪਕਾ ਕੇ ਵੀ ਦੱਸਿਆ ਜਾਏਗਾ। ਇਹ ਆਦੇਸ਼ ਵਿਆਹਾਂ, ਸ਼ਾਦੀਆਂ ਤੇ ਮਾਤਮ ਤੇ ਲਾਗੂ ਨਹੀਂ ਹੋਣਗੇ, ਬਾਰ-ਬਾਰ ਦੱਸਿਆ ਜਾ ਰਿਹਾ ਹੈ। ਪਰ ਜ਼ਿਲ੍ਹੇ ਦੇ ਵਿੱਚ ਹੁਣ ਧਰਨੇ, ਪ੍ਰਦਰਸ਼ਨ, ਰੈਲੀਆਂ ਅਤੇ ਮੀਟਿੰਗ ਕਰਨਾ ਤੇ ਨਾਅਰੇਬਾਜ਼ੀ ਕਰਨਾ, ਪੰਜ ਤੋਂ ਜ਼ਿਆਦਾ ਲੋਕ ਦੇ ਇਕੱਠੇ ਹੋਣ ਤੇ ਪੁਲਿਸ ਕਾਰਵਾਈ ਕਰੇਗੀ ਤੇ 4 June ਤੱਕ ਤੁਸੀਂ ਅਜਿਹਾ ਨਹੀਂ ਕਰ ਸਕਦੇ।